ਮੋਸ ਗਰਤ ਜੀ ਸਾਰੇ ਵਿਦਿਆਰਥੀਆਂ ਦਾ ਕੈਨੇਡਾ ਦੇ ਸਪਾਊਸ ਵੀਜ਼ਾ ਦਾ ਲੇਟੈਸਟ ਟ੍ਰੈਂਡ ਇਹ ਬਹੁਤ ਬੜਾ ਮਹੱਤਵਪੂਰਨ ਹੈ ਭਾਵੇਂ ਇਹ ਗੱਲਾਂ ਚਲੀਆਂ ਕਿ ਸਪਾਊਸ ਵੀਜ਼ਾ ਕੈਨੇਡਾ ਦੇ ਵਿੱਚ ਥੋੜਾ ਜਿਹਾ ਔਖਾ ਹੋਇਆ ਹੈ ਲੇਕਿਨ ਉਹ ਸਾਰੇ ਸਟੂਡੈਂਟਸ ਜਿਹੜੇ ਉੱਥੇ ਗਏ ਨੇ ਜਿਹੜੇ ਸੈਟਲਡ ਨੇ ਵਰਕ ਪਰਮਿਟ ਤੇ ਆ ਗਏ ਨੇ ਸੋ ਬਹੁਤ ਸਾਰੇ ਸਪਾਊਸ ਵੀਜ਼ਾ ਅਪਲਾਈ ਹੋ ਰਹੇ ਨੇ ਸਪਾਊਸ ਵੀਜ਼ਾ ਮਿਲ ਵੀ ਰਹੇ ਨੇ ਹੁਣ ਜਿਨ੍ਹਾਂ ਨੇ ਜਾਣਾ ਹੈ ਜਿਨ੍ਹਾਂ ਦਾ ਸਪਾਊਸ ਉੱਥੇ ਹੈ ਉਨਾਂ ਲਈ ਇੱਥੇ ਕੀ ਕੀ ਫਾਰਮੈਲਿਟੀ ਹੈ ਕਿ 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 ਡਾਕੂਮੈਂਟਸ ਨੇ ਬਦਲਦੇ ਹਾਲਾਤਾਂ 'ਚ ਇਹ ਸਾਰੀ ਜਾਣਕਾਰੀ ਜਸਮੀਨ ਪਾਟਿਆ ਜੀ ਸਾਨੂੰ ਦੇ ਕਰਨਗੇ ਜਸਮੀਨ ਜੀ ਬਹੁਤ ਬਹੁਤ ਸਵਾਗਤ ਹੈ ਐਲੈਵਰੀਵਨ ਜਸਮੀਨ ਜੀ ਅੱਜ ਉਸ ਸਪਾਊਸ ਵੀਜ਼ਾ ਦਾ ਕੀ ਸਟੇਟਸ ਹੈ ਕੈਨੇਡਾ ਦੇ ਅਸੀਂ ਪਹਿਲੀ ਗੱਲ ਤਾਂ ਇਹ ਫਰਸਟ ਚੀਜ਼ ਹੈ ਜੀ ਸਪਾਊਸ ਜੇ ਤੁਸੀਂ ਓਪਨ ਵਰਕ ਪਰਮਿਟ ਤੇ ਆਪਣੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਸਪਾਊਸ ਕੋਲ ਮਾਸਟਰ ਡਿਗਰੀ ਕਰਨ ਦਾ ਉਥੇ ਦਾ ਐਲੋਅ ਚਾਹੀਦਾ ਤੁਸੀਂ ਯਾਨੀ ਕਿ ਤੁਹਾਡਾ ਸਪਾਊਸ ਉਥੇ ਜੇ ਮਾਸਟਰ ਡਿਗਰੀ ਕਰਨ ਜਾ ਰਹੇ ਆ ਤਾਂ ਤੁਸੀਂ ਆਪਣੇ ਸਪਾਊਸ ਦੇ ਨਾਲ ਓਪਨ ਵਰਕ ਪਰਮਿਟ ਤੇ ਜਾ ਸਕਦੇ ਹੋ ਪਹਿਲੀ ਚੀਜ਼ ਦੂਜੀ ਚੀਜ਼ ਹੈ ਤੁਹਾਡਾ ਸਪਾਊਸ 12th ਦੇ ਬੇਸਿਸ ਤੇ ਡਿਪਲੋਮਾ ਕਰਨ ਗਿਆ ਸੀ ਪਰ ਅੱਜ ਦੀ ਡੇਟ 'ਚ ਵਰਕ ਪਰਮਿਟ ਤੇ ਆ ਚੁੱਕਿਆ ਉਹਦੀ ਪੜ੍ਹਾਈ ਖਤਮ ਹੋ ਚੁੱਕੀ ਹੈ ਤਾਂ ਵੀ ਤੁਸੀਂ ਓਪਨ ਵਰਕ ਪਰਮਿਟ ਤੇ ਆਪਣੀ ਫਾਈਲ ਲਗਾ ਸਕਦੇ ਹੋ ਕਾਫੀ ਸਾਰੇ ਕੇਸਿਸ ਇਦਾਂ ਦੇ ਹੈਗੇ ਆ ਜਿਹੜੇ ਕੇਸਿਸ ਚ 스파우스 12th ਬੇਸਿਸ ਤੇ ਗਿਆ ਸੀ ਹੁਣ ਉਹ ਸਟੂਡੈਂਟ ਦੇ 스파우스 ਕੇਸਿਸ ਹੋ ਗਏ ਰਿਫਿਊਜ਼ ਰਿਫਿਊਜ਼ ਹੋ ਗਏ ਜਾਂ ਐਲੀਜੀਬਲ ਨਹੀਂ ਹੈਗੇ ਇਦਾਂ ਦੇ ਬਹੁਤ ਸਾਰੇ ਕੇਸਿਸ ਸਾਡੇ ਕੋਲ ਹੈਗੇ ਆ ਜਿਨ੍ਹਾਂ ਦੇ ਕੇਸਿਸ ਰਿਫਿਊਜ਼ ਹੋਏ ਜਾਂ ਅੱਜ ਉਹ ਐਲੀਜੀਬਲ ਨਹੀਂ ਹੈਗੇ ਆ ਉਹਨਾਂ ਨੂੰ ਅਸੀਂ ਟੂਰਿਸਟ ਵੀਜ਼ਾ ਲੈ ਗਏ ਤਾਂ ਉਹ ਜਿਹੜੇ ਕਿ ਜੈਨੂਇਨ ਸਪਾਊਸ ਕੇਸਿਸ ਹੈਗੇ ਆ ਉਹਨੂੰ ਟੂਰਿਸਟ ਵੀਜ਼ਾ ਮਿਲਦਾ ਪਿਆ ਕੈਨੇਡਾ ਸਰਕਾਰ ਦਿੰਦੀ ਪਈ ਹੈ ਯੰਗ ਏਜ ਤੇ ਵੀ ਟੂਰਿਸਟ ਵੀਜ਼ਾ ਮਿਲਦੇ ਪਏ ਆ ਈਵਨ ਉਹਨਾਂ ਦੇ ਜਦੋਂ ਕੇਸਿਸ ਰਿਫਿਊਜ਼ ਹੋ ਗਏ ਨੇ ਉਸ ਤੋਂ ਬਾਅਦ ਵੀ ਉਹਨਾਂ ਨੂੰ ਟੂਰਿਸਟ ਵੀਜ਼ਾ ਮਿਲਦੇ ਨੇ ਸੋ ਇਸ ਚੀਜ਼ ਨੂੰ ਜਦੋਂ ਸਮਝਦੇ ਆਪਾਂ ਸਾਰੀ ਚੀਜ਼ ਦੇਖਦੇ ਆ ਤਾਂ ਇਹਦੇ ਵਿੱਚ ਇੱਕੋ ਚੀਜ਼ ਸਾਹਮਣੇ ਆਉਂਦੀ ਹੈ ਕਿ ਜਦ ਤੱਕ ਜਿਹੜੇ ਕੰਸਲਟੈਂਟ ਕੋ ਤੁਸੀਂ ਜਾਂਦੇ ਹੋ ਉਹਦੇ ਕੋਲ ਕੰਪਲੀਟ ਨੌਲੇਜ ਨਹੀਂ ਹੋਏਗੀ ਉਹ ਤੁਹਾਨੂੰ ਅਡਵਾਈਸ ਨਹੀਂ ਦੇ ਸਕਦਾ ਸੋ ਪਹਿਲੀ ਕਰ ਤਾਂ ਅਸੀਂ ਬਹੁਤ ਹਤਾਸ਼ ਹੋ ਗਏ ਕਿ ਕੈਨੇਡਾ ਨੇ 스파우스 ਵੀਜ਼ਾ ਬੰਦ ਕਰਤਾ ਬਾਰਵੀਂ ਬਟ 12ਵੇਂ ਵਾਲੇ ਬੰਦਿਆਂ ਦੇ ਨਾਲ ਜਾਣਾ ਸੋ ਕੈਨੇਡਾ ਨੇ ਤਾਂ ਬਹੁਤ ਲੇਟ ਕੀਤਾ ਤੁਸੀਂ ਦੇਖਿਆ ਹੋਵੇਗਾ ਯੂਕੇ ਨੇ ਵੀ ਬੰਦ ਕੀਤਾ ਹੋਇਆ ਆਸਟ੍ਰੇਲੀਆ ਨੇ ਵੀ ਬੰਦ ਕੀਤਾ ਸੋ ਇਹਦੇ 'ਚ ਆਪਾਂ ਹਤਾਸ਼ ਜ਼ਰੂਰ ਹੋਏ ਬਟ ਉਹਦਾ ਰਸਤਾ ਹੈਗਾ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰ ਸਕਦੇ ਹੋ ਇਸ ਤੋਂ ਵੱਡਾ ਰੀਜ਼ਨ ਨਹੀਂ ਹੋ ਸਕਦਾ ਤੁਹਾਡੇ ਜਾਣ ਦਾ ਕੈਨੇਡਾ ਕਿ ਤੁਹਾਡਾ ਉੱਥੇ ਸਪਾਊਸ ਹੈਗਾ ਦੂਜੀ ਚੀਜ਼ ਹੈ ਉਸ ਤੋਂ ਬਾਅਦ ਇਹ ਵੀ ਰਸਤਾ ਹੈਗਾ ਕਿ ਜਦੋਂ ਤੁਹਾਡਾ ਸਪਾਊਸ ਓਪਨ ਵਰਕ ਪਰਮਿਟ ਤੇ ਆ ਜਾਏਗਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਆ ਜਾਏਗਾ ਤਾਂ ਤੁਸੀਂ ਵੀ ਓਪਨ ਵਰਕ ਪਰਮਿਟ ਆਪਣਾ ले ਸਕਦੇ ਹੋ ਸੋ ਇਹ ਸਾਰੀਆਂ ਚੀਜ਼ਾਂ ਦਾ ਸੋਲੂਸ਼ਨ ਸਾਡੇ ਕੋਲ ਹੈਗਾ ਲੈਂਡਮਾਰਕ ਇਮੀਗ੍ਰੇਸ਼ਨ ਦੇ ਪੈਨਲ ਤੇ ਬਹੁਤ ਸਾਰੇ ਇਮੀਗ੍ਰੇਸ਼ਨ ਲਾਇਅਲਸ ਹੈਗੇ ਆਂ ਔਰ ਮੇਰੀ ਰੈਗੂਲਰ ਵਿਜ਼ਿਟ ਵੀ ਰਹਿੰਦੀ ਹੈ ਕੈਨੇਡਾ ਦੇ ਵਿੱਚ ਤਾਂ ਜੀ ਤੁਸੀਂ ਕਿਤੇ ਵੀ ਤੁਹਾਡਾ ਕੰਪਲਿਕੇਟ ਕੇਸ ਹੈਗਾ ਕੋਈ ਪ੍ਰੋਬਲਮ ਹੈਗੀ ਹੈ ਤੁਸੀਂ ਮੈਨੂੰ ਮਿਲ ਸਕਦੇ ਹੋ ਅਪਾਇੰਟਮੈਂਟ ਲੈ ਕੇ ਐਂ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਤੁਹਾਨੂੰ ਸੋਲੂਸ਼ਨ ਜ਼ਰੂਰ ਦਵਾਂ ਅਚਰ ਸਪਾਊਸ ਵੀਜ਼ਾ ਜਿਹਨਾਂ ਦਾ ਰਿਫਿਊਜ਼ ਹੋ ਗਿਆ ਉਹ ਵੀ ਟੂਰਿਸਟ ਵੀਜ਼ਾ ਅਪਲਾਈ ਕਰ ਸਕਦੇ ਸੀ ਦੇਖੋ ਜੇ ਤੁਹਾਡਾ ਸਪਾਊਸ ਉੱਥੇ ਮਾਸਟਰ ਡਿਗਰੀ ਕਰ ਰਿਹਾ ਹੈ ਤਾਂ ਜੇ ਤੁਹਾਡਾ ਸਪਾਊਸ ਵੀਜ਼ਾ ਰਿਫਿਊਜ਼ ਹੋਇਆ ਵੀ ਕੈਨ ਰੀ ਅਪਲਾਈ ਜੀ ਬਟ ਜੇ ਤੁਹਾਡਾ ਸਪਾਊਸ ਵੀਜ਼ਾ ਪੀਐਫਐਲ ਆਈ ਹੈ ਯਾਨੀ ਕਿ ਤੁਹਾਡਾ ਕੀ ਕਹਿੰਦੇ ਉਹਦੇ ਚ ਫਾਊਂਡ ਕੀਤਾ ਉਹਨਾਂ ਨੇ ਕਿ ਜੈਨੂਇਨ ਕੇਸ ਨਹੀਂ ਹੈਗਾ ਜਾਂ ਉਹਦੇ ਚ ਕੋਈ ਫੇਕ ਡਾਕੂਮੈਂਟ ਪਾਇਆ ਗਿਆ ਤੁਹਾਡੀ ਫਾਈਲ ਚ ਫਿਰ ਤੁਸੀਂ ਰੀਅਪਲਾਈ ਨਹੀਂ ਕਰ ਸਕਦੇ ਪਹਿਲਾਂ ਸਾਨੂੰ ਸਟੱਡੀ ਕਰਨਾ ਪਏਗਾ ਕਿ ਤੁਹਾਡੀ ਪੀਐਫਐਲ ਕਿਉਂ ਆਈ ਹੈ ਕਿਉਂ ਤੁਹਾਡੀ ਫਾਈਲ ਚ ਉਹਨਾਂ ਨੇ ਲੱਭਿਆ ਕਿ ਕੀ ਗਲਤ ਪਾਇਆ ਗਿਆ ਕਿਉਂਕਿ ਅੱਜ ਦੀ ਡੇਟ ਚ ਬਹੁਤ ਸਾਰੇ ਕੇਸਿਸ ਚ ਫੇਕ ਗਰਾਉਂਡਸ ਤੇ ਫੇਕ ਪੇਪਰਸ ਦੇ ਗਰਾਉਂਡਸ ਤੇ ਰਿਫਿਊਜ਼ਲ ਆਈਆਂ ਕਿ ਤੁਹਾਡੀ ਅਪੀਲ ਜੈਨੂਇਨ ਨਹੀਂ ਹੈਗਾ ਸੋ ਉਸੇ ਪਹਿਲਾਂ ਸਟੱਡੀ ਕਰਾਂਗੇ ਕਿ ਉਹ ਚੀਜ਼ ਕਿਉਂ ਕੋਈ ਹੈ ਪਹਿਲਾਂ ਉਹਨੂੰ ਰਿਮੂਵ ਕਰਨਾ ਪਏਗਾ ਔਰ ਫਿਰ ਤੁਹਾਡਾ ਸਪਾਊਸ ਕੇਸ ਦੁਬਾਰਾ ਲੱਗ ਜਾਏਗਾ ਪਰ ਜੇ ਤੁਸੀਂ ਪਲੱਸ 2 ਬੇਸਿਸ ਤੇ ਆਪਣਾ ਕੇਸ ਅਪਲਾਈ ਕੀਤਾ ਹੋਇਆ ਔਰ ਤੁਸੀਂ ਕੀ ਕਹਿੰਦੇ ਹੋ ਪਲੱਸ 2 ਬੇਸਿਸ ਤੇ ਤੁਸੀਂ ਸਪਾਊਸ ਤੁਹਾਡਾ ਉੱਥੇ ਗਿਆ ਔਰ ਸਪਾਊਸ ਕੇਸ ਦੀ ਰਿਫਿਊਜ਼ਲ ਆਈ ਹੈ ਤਾਂ ਦੈਨ ਵੀ ਕੈਨ ਡੈਫੀਨੇਟਲੀ ਅਪਲਾਈ ਯੋਰ ਟੂਰਿਸਟ ਵੀਜ਼ ਬਿਲਕੁਲ ਠੀਕ ਹੈ اور ਟੂਰਿਸਟ ਵੀਜ਼ਾ ਮਿਲ ਰਹੇ ਨੇ ਬਿਲਕੁਲ ਬਹੁਤ سارے ਕੇਸਿਸ ਐ ਮੈਂ ਤੁਹਾਨੂੰ ਦਿਖਾ ਸਕਦਾ ਜਿਨ੍ਹਾਂ ਨੂੰ ਇਵਨ ਸਪਾਊਸ ਕੇਸਿਸ ਤੇ ਰਿਫਿਊਜ਼ਲ ਆਈ ਉਹਨਾਂ ਨੂੰ ਵੀ ਟੂਰਿਸਟ ਵੀਜ਼ਾ ਲੈਂਡਮਾਰਕ ਇਮੀਗ੍ਰੇਸ਼ਨ ਵੱਲੋਂ ਮਿਲਿਆ ਅੱਛਾ ਜਿਨ੍ਹਾਂ ਨੂੰ ਜੁਨ ਰਿਸਪੌਂਸ ਉੱਥੇ ਐ ਤੇ ਰਿਫਿਊਜ਼ਲ ਵੀ ਆ ਗਈ ਜਾਂ ਫ੍ਰੈਸ਼ਲੀ ਨਹੀਂ ਅਗਰ ਉਹ ਟੂਰਿਸਟ ਵੀਜ਼ਾ ਤੇ ਜਾਂਦੇ ਨਹੀਂ ਤੇ ਉਹ ਕਿੰਨੀ ਦਿਨ ਆਪਣੇ ਸਪਾਊਸ ਕੋ ਰਹਿ ਸਕਦੇ ਸਿੱਧੇ ਕੋ ਟੂਰਿਸਟ ਵੀਜ਼ਾ ਇਸ ਅ ਵੈਲਿਡਿਟੀ ਫਾਰ 10 ইয়ারਸ ਯਾਨੀ ਕਿ 10 ਸਾਲ ਲਈ ਵੈਲਿਡ ਹੁੰਦਾ ਟੂਰਿਸਟ ਵੀਜ਼ਾ ਐਂਡ ਯੂ ਕੈਨ ਸਟੇ ਓਨ 댓 ਟੂਰਿਸਟ ਵੀਜ਼ ਸੋ ਮੈਨੂੰ ਲੱਗਦਾ ਕਿ ਜਿਹੜੀ ਪੜ੍ਹਾਈ ਦਾ ਸਮਾਂ ਹੁੰਦਾ ਉਹ 2 ਸਾਲ ਦਾ ਹੈਗਾ ਐਂਡ ਤੇ ਤੁਸੀਂ 2 ਸਾਲਾਂ ਵਿੱਚ 6-6 ਮਹੀਨੇ ਦੋ ਵਾਰੀ ਲੈ ਲਿਆ ਮਤਲਬ ਤੁਸੀਂ ਸਾਲ ਦਾ ਕੈਨੇਡਾ ਰਹਿ ਹੀ ਆਏ ਔਰ ਉਨਨੀ ਦੇ ਅੱਗੇ ਤੁਹਾਡਾ ਸਪਾਊਸ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਆ ਜਾਂਦਾ ਹੈ ਤਾਂ ਤੁਸੀਂ ਵੀ ਆਪਣਾ ਓਪਨ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ ਸੋ ਇਟ ਇਜ਼ ਐਨ ਈਜ਼ੀ ਵੇ ਆਊਟ ਕੋਈ ਜ਼ਿਆਦਾ ਔਖਾ ਨਹੀਂ ਹੈਗਾ ਜਿਵੇਂ ਆਸਟ੍ਰੇਲੀਆ 'ਚ ਆਪਾਂ ਨੂੰ ਬੈਚਲਰ ਡਿਗਰੀ ਕੰਪਲੀਟ ਹੋਏਗੀ ਤਾਂ ਹੀ ਆਪਣਾ ਸਪਾਊਸ ਜਾ ਸਕਦਾ ਹੈ ਜਾਂ ਮਾਸਟਰ ਡਿਗਰੀ 'ਚ ਤੁਸੀਂ ਜਾ ਸਕਦੇ ਹੋ ਸੋ ਕੈਨੇਡਾ 'ਚ ਹੱਲੇ ਵੀ ਡਿਪਲੋਮਾ ਤੇ 3 ਸਾਲ ਦਾ ਔਰ ਖੱਲੇ ਵੀ ਮੈਂ ਸੁਨਦਰਜੀ ਕਹਿਣਾ ਚਾਹਾਂਗਾ ਜੇ ਅਸੀਂ ਸਾਰੀਆਂ ਕੰਟਰੀਆਂ ਨਾਲ ਕੰਪੇਅਰ ਕਰਦੇ ਆਂ ਤਾਂ ਹੋਰ 2-4 ਮਹੀਨੇ ਬਾਅਦ ਜਦੋਂ ਬੱਚੇ ਦੇਖਣਗੇ ਤਾਂ ਕੈਨੇਡਾ ਹੱਲੇ ਵੀ ਇੱਕ ਬਹੁਤ ਟਾਪ ਡੈਸਟੀਨੇਸ਼ਨ ਬਣ ਕੇ ਉੱਤੇ ਆਈ ਜੀ ਜੀ ਬਿਲਕੁਲ ਸ਼ੋ ਕੈਨੇਡਾ ಅಪਾਰ ਸੰਭਾਵਨਾਵਾਂ ਵਾਲਾ ਮੂਲਕ ਹੈ ਔਰ ਬਹੁਤ ਸਾਰੀਆਂ ਆਪਸ਼ਨਸ ਨੇ ਆਪਣੇ ਸਪਾਊਸ ਕੋਲੇ ਜਾਣ ਲਈ ਉਹਨਾਂ ਸਾਰਿਆਂ ਦੇ ਲਈ ਜਿਨ੍ਹਾਂ ਦੇ ਭਾਵੇਂ ਰਿਫਿਊਜ਼ਲ ਨਹੀਂ ਭਾਵੇਂ ਉਹ ਫਰੈਸ਼ کیس ਨੇ ਸ਼ੋ ਥੈਂਕ ਯੂ so much ਜਸਮੀਤ ਜੀ ਸਕਰੀਨ ਤੇ ਨੰਬਰ ਹੈ 989041390412 ਸਾਰੇ ਵਿਦਿਆਰਥੀ ਇਸ ਨੰਬਰ ਤੇ ਵਟਸਐਪ ਵੀ ਕਰ ਸਕਦੇ ਨੇ ਕੋਈ ਵੀ ਕਰ ਸਕਦਾ